ਸਤਿ ਸ਼੍ਰੀ ਅਕਾਲ ਜੀ ਮੈਂ ਆ ਤੁਹਾਡਾ ਆਪਣਾ ਲਾਪਰੀ ਸਿੰਘ ਖੁਸ਼ੀਪੁਰ ਅੱਜ ਅਸੀਂ ਜਿਲ੍ਹਾ ਗੁਰਦਾਸਪੁਰ ਦੇ ਪਿੰਡ ਸ਼ੋਨ ਦੇ ਵਿੱਚ ਪਹੁੰਚੇ ਹਾਂ ਜਿੱਥੇ ਕੀ ਬਾਬਾ ਜੀ ਵੱਲੋਂ ਕੈਂਪ ਲੱਗਾ ਆ ਗਿਆ ਸੋ ਸਾਡੇ ਨਾਲ ਇੱਥੋਂ ਦੇ ਕੁਝ ਉਮੀਦਵਾਰ ਮੌਜੂਦ ਨੇ ਉਹਨਾਂ ਨਾਲ ਗੱਲਬਾਤ ਕਰਦੇ ਹਾਂ ਸਤਿ ਸ਼੍ਰੀ ਅਕਾਲ ਜੀ ਕੀ ਬਾਬਾ ਜੀ ਇਹ ਕੈਂਪ ਜਿਹੜਾ ਵਾ ਕਿ ਕਿੰਨਾ ਦਿਨਾਂ ਤੋਂ ਚੱਲ ਰਿਹਾ ਲੋ ਜਰਾ ਇਹ ਅਖਾੜਾ ਜੋ ਘਮੰਡ ਹੈ ਆਪਣਾ ਕਮੰਡਾ ਦਾ ਸੋਨਾ ਵੱਲੋਂ ਹੈ ਬਾਕੀ ਜੋ ਦਿੱਲੀ ਦੇ ਵਿੱਚੋਂ ਸਾਡੇ ਬਹੁਤ ਹੀ ਕਲੋਜ਼ ਅਜੀਜ਼ ਅਮਨਦਰਸ਼ਕ ਮਾਲਕ ਉਹਨਾਂ ਵੱਲੋਂ ਫੰਡਿੰਗ ਵਗੈਰਾ ਕੀਤੀ ਜਾ ਰਹੀ ਹੈ ਔਰ ਬਹੁਤ ਹੀ ਜਾਨੀ ਕਿ ਅੱਖਾਂ ਦਾ ਵੀ ਹੈ ਸਕਿਨ ਦਾ ਵੀ ਹੈ ਅੱਖਾਂ ਦਾ ਆਪਰੇਸ਼ਨ ਤਕਰੀਰ ਔਰ ਪੰਜਾਬ ਦਾ ਮੰਨਿਆ ਹੋਇਆ ਹਸਪੀਟਲ ਹੈ ਸੈਂਟ ਕਰੌਸ ਹਸਪੀਟਲ ਜਿੱਥੇ ਆਪਰੇਸ਼ਨ ਤੱਕ ਵੀ ਕੀਤਾ ਜਾਏਗਾ ਤੇ ਅੱਜ ਜਿੱਦਾਂ ਮਤਲਬ ਸਾਰੀ ਤੋਂ ਮੈਡੀਸਨ ਦੇ ਰਹੇ ਜਿਹੜੇ ਮਤਲਬ ਕਾਫੀ ਗੰਭੀਰ ਜਿਹੜੇ ਰੋਗ ਉਹ ਫਿਰ ਉਹਨਾਂ ਦਾ ਆਪਰੇਸ਼ਨ ਬਾਅਦ ਚੋਂ ਮਨ ਕੀਤਾ ਜਾਏਗਾ ਨਹੀਂ ਨਹੀਂ ਅੱਜ ਹੀ ਅੱਜ 2 ਵਜੇ ਉੱਥੋਂ ਆਲਰੇਡੀ ਬੱਸ ਆਈ ਹੋਈ ਲੁਧਾਨੇ ਤੋਂ ਹਾਲਾਂਕਿ ਮੇਰੇ ਖਿਆਲ ਵਿੱਚ 200 ਸਵਾ 200 ਕਿਲੋਮੀਟਰ ਦਾ ਡਾਕਟਰ ਆਏ ਹੋਏ ਨੇ ਅੱਜ ਚੈੱਕ ਅਪ ਕਰਕੇ ਸਾਰਾ ਕੁਝ ਕਰਕੇ ਅੱਜ ਹੀ ਮਰੀਜ਼ਾਂ ਨੂੰ ਹਸਪੀਟਲ ਲੈ ਕੇ ਜਾਇਆ ਜਾਏਗਾ ਛਾਪਨੋਨ ਦਾ ਚੈੱਕ ਅਪ ਹੋਏਗਾ ਕੱਲ ਆਪਰੇਸ਼ਨ ਹੋਏਗਾ ਪਰਸੋ ਉਹਨਾਂ ਦੀ ਵਾਪਸੀ ਹੋਏਗੀ ਇਹ ਫਿਰ ਪੂਰੇ ਪੰਜਾਬ ਦੇ ਵਿੱਚ ਜਿਹੜੇ ਲਗਾਏ ਜਾਂਦੇ ਨੇ ਅਸੀਂ ਉਹ ਤਬਕਾ ਪਕੜਿਆ ਹੋਇਆ ਹੈ ਗਰੀਬ ਤਬਕਾ ਗਰੀਬ ਤਬਕਾ ਜਾਨੀ ਕਿ ਬਾਰਡਰ ਏਰੀਆ ਨੂੰ ਗਰੀਬੀ ਕਿਹਾ ਜਾਂਦਾ ਚਾਹੇ ਰਹਾਈ ਸੀ ਹੀ ਹੋਵੇ ਕਿਉਂਕਿ ਉੱਧਰ ਸਰਕਾਰਾਂ ਵੱਲ ਥੋੜਾ ਜਿਹਾ ਰੁਝਾਨ ਬਹੁਤ ਘੱਟ ਹੁੰਦਾ ਹੈ ਅਸੀਂ ਪੂਰਾ ਬਾਰਡਰ ਏਰੀਆ ਫੜਿਆ ਹੋਇਆ ਹੈ ਠੀਕ ਆਇਓ ਭੁਰੇ ਨੇ ਸੋ ਸਾਡੇ ਨਾਲ ਬਾਬਾ ਜੀ ਮਿਲੋਣਗੇ ਅਸਕੇ ਬਾਬਾ ਜੀ ਅਸੀਕਰ ਜੀ ਬਾਬਾ ਜੀ ਕੀ ਸਾਰਾ ਜਿਹੜਾ ਅੱਜ ਦਾ ਜਿਹੜਾ ਕੈਂਪ ਚੱਲ ਰਿਹਾ ਇਹ ਸਾਰਾ ਕੈਂਪਸ ਦਾ ਜਿਸ ਤਰ੍ਹਾਂ ਬਹੁਤ ਹੀ ਮਹਿੰਗਾਈ ਦੇ ਹੋਣ ਦੇ ਨਾਤੇ ਕੰਮ ਕਰਦੇ ਇਲਾਜ ਦੇ ਲਈ ਦਵਾਈ ਬੂਟੀ ਦੇ ਲਈ ਨਹੀਂ ਕੋਈ ਕਰ ਸਕਦਾ ਗਰੀਬਾਂ ਲਈ ਵੀ ਹਰ ਤਰ੍ਹਾਂ ਦੇ ਵਰਗ ਦੇ ਲਈ ਅਸੀਂ ਆਪਣ ਨੂੰ ਪੇਸਟਲ ਸਿਸਟਮ ਦੇ ਸਹਿਯੋਗ ਦੇ ਨਾਲ ਅਖਾੜਾ ਕਮੰਡਾ ਦਾ ਅਸਲਾਸ ਬੇਰੀ ਵਾਲਾ ਦੇ ਸਹਿਯੋਗ ਦੇ ਨਾਲ ਕੈਂਪ ਲਗਾਇਆ ਜਿਸ ਵਿੱਚ ਕੀ ਅੱਖਾਂ ਦੇ ਡਾਕਟਰ ਮਾਹਿਰ ਜੋ ਕਿ ਸ਼ੰਕਰਾ ਹਸਪੀਟਲ ਤੋਂ ਆਏ ਨੇ ਉਸ ਦੇ ਨਾਲ ਹੀ ਕੇਆਈ ਮੈਮੋਰੀਅਲ ਅੰਬਰਸਰਦੀ ਹਸਪਤਾਲ ਦੀ ਟੀਮ ਜੋ ਕਿ ਡਾਕਟਰ ਐਸ ਚਚ ਦੇਵਾ ਜੀ ਸੈਮੂਰ ਰਟਾਇਰ ਉਹਨਾਂ ਦੀ ਟੀਮ ਆਈ ਹੋਈ ਹੈ ਸਾਰੀ ਤੇ ਜਨਰਲ ਡਾਕਟਰ ਮੈਡਮ ਗਗਨ ਮਲੋਤਰਾ ਜੀ ਆਏ ਹੋਏ ਆ ਤੇ ਉਹ ਸਾਰੇ ਹੀ ਮਰੀਜ਼ਾਂ ਦੇ ਟੈਸਟ ਅੱਖਾਂ ਦੇ ਚੈੱਕਅਪ ਅੱਖਾਂ ਦੇ ਆਪਰੇਸ਼ਨ ਦਵਾਈ ਬੂਟੀ ਚਸ਼ਮੇ ਸਭ ਕੁਝ ਮੁਫਤ ਕੇਆਈ ਮੈਮੋਰੀਅਲ ਵੱਲੋਂ ਤੇ ਆਪਣਾ ਅਖਾੜਾ ਕਮੰਡਾ ਦਾਸ ਵੱਲੋਂ ਮਹਿੰਦਰ ਸਿੰਘ ਮਲਿਕ ਜੀ ਦੇ ਸਹਿਯੋਗ ਦੇ ਨਾਲ ਚੱਲ ਰਿਹਾ ਹੈ ਇਹ ਜਿਹੜੀ ਆਇਤ ਬਾਅਦ ਜਦੋਂ ਫਿਰ ਮੈਡੀਸਨ ਲੱਗ ਜਾਣੀ ਜਾਂ ਮਤਲਬ ਕਈ ਮਰੀਜ਼ ਲੱਗ ਜਾਈਏ ਉਹ ਫਿਰ ਉਸ ਤੋਂ ਬਾਅਦ ਕਿਵੇਂ ਉਸ ਤੋਂ ਬਾਅਦ ਉਹ ਮਰੀਜ਼ ਸਾਡਾ ਅਖਾੜਾ ਜਿਹੜਾ ਅੰਮ੍ਰਿਤਸਰ ਦੇ ਵਿੱਚ ਹੈ ਉੱਥੇ ਵਿਜ਼ਿਟ ਕਰਨ ਉਹ ਜਿਹੜੀ ਦਵਾਈ ਅਸੀਂ ਉਹਨਾਂ ਨੂੰ 3 ਮਹੀਨੇ 6 ਮਹੀਨੇ ਜੋ ਵੀ ਕੋਰਸ ਦਵਾਂਗੇ ਉਹ ਦਵਾਈ ਉਹਨਾਂ ਨੂੰ ਉਦਾਂ ਹੀ ਮੁਹੱਈਆ ਕਰਾਈ ਜਾਏਗੀ ਇਹ ਫਿਰ ਪੂਰੇ ਪੰਜਾਬ ਦੇ ਵਿੱਚ ਜਿਹੜੀ ਲੱਗ ਰਹੇ ਨੇ ਕੈਂਪ ਸਾਡਾ ਮੇਨ ਮਕਸਦ ਹੈ ਜਿਹੜੇ ਪਿਛਲੇ ਇਲਾਕੇ ਮੰਨੀਆਂ ਜਾਂ ਆਪਾਂ ਜਿੱਥੇ సర్వే ਹੁੰਦਾ ਹੈ ਕਿ ਹਾਂ ਇੱਥੇ ਲੋੜ ਹੈ ਤਾਂ ਉੱਥੇ ਅਸੀਂ ਪਹੁੰਚਣ ਲਈ ਹਾਜ਼ਰ ਹਾਂ ਤੁਸੀਂ ਵੀ ਜੇ ਕੋਈ ਵੀ ਦੇਖਦਾ ਹੈ ਤਾਂ ਸਾਨੂੰ ਸਾਡੇ ਨੰਬਰ ਤੇ ਕੰਟੈਕਟ ਕਰਕੇ ਕਹਿ ਸਕਦਾ ਹੈ ਕਿ ਸਾਡੇ ਪਿੰਡ ਦੇ ਵਿੱਚ ਕਿਸੇ ਵੀ ਤਰ੍ਹਾਂ ਦੇ ਮੈਡੀਕਲ ਕੈਂਪ ਦੀ ਜ਼ਰੂਰਤ ਹੈ ਤਾਂ ਸਾਡੀ ਟੀਮ ਪੇਸਟਲ ਦੇ ਸਹਿਯੋਗ ਨਾਲ ਹਰ ਪੜ ਹਾਜ਼ਰ ਕਿੰਨੇ ਜਿਹੜੇ ਪਿੰਡ ਨੇ ਤੁਹਾਡੇ ਸਰਵੇ ਦੇ ਵਿੱਚ ਆਏ ਅੱਜ ਤਾਂ ਪਿੰਡ ਜਿਹੜਾ ਸੋਹਣ ਆਇਆ ਹੋਆ ਹੋਰ ਕਿੰਨੇ ਇਹ ਸਾਡਾ ਇਸ ਸਾਲ ਦਾ ਜੇ ਅਸੀਂ ਕਾਊਂਟ ਕਰੀਏ ਤਾਂ ਇਹ 13ਵਾਂ ਕੈਂਪ ਹੈ ਇਸ ਤੋਂ ਪਹਿਲਾਂ ਅਸੀਂ ਕੈਰੋਵਾਲ ਛਿੰਟਾ ਵਾਲਾ 90 ਗੋਲ ਪਟਿਆਲੇ ਜ਼ਿਲ੍ਹੇ ਦੇ ਵਿੱਚ ਅਮਲੋ ਅੰਨਾ ਗੁਮਿੰਦਗੜ ਤਰੰਤਾਂ ਸਾਹ ਰਾਣੀਵਾਲਾ ਹੋਰ ਕਈ ਪਿੰਡਾਂ ਦੇ ਵਿੱਚ ਅਸੀਂ ਪਹਿਲਾਂ ਹੀ ਕੈਂਪ ਕਰਦੇ ਰਹਿੰਦੇ ਆ ਅਤੇ ਇਸ ਤੋਂ ਇਲਾਵਾ ਸਾਡੇ ਸਥਾਨ ਦੇ ਉੱਤੇ ਹਰ ਹਫ਼ਤੇ ਕੈਂਪ ਚੱਲਦਾ ਕਿੰਨੇ ਵੇਲੇ ਜਿਹੜਾ ਇਹ ਕੈਂਪ ਜਿਹੜਾ ਚੱਲੂ ਹੋਇਆ ਹੈ ਇਸ ਵੇਲੇ ਸਾਡੇ 9:00 ਵਜੇ ਚੱਲੂ ਹੋਇਆ ਜੀ ਤੇ ਸ਼ਾਮ ਨੂੰ 3:00 ਵਜੇ ਆਪਰੇਸ਼ਨ ਵਾਲੇ ਮਰੀਜ਼ਾਂ ਦੀਆਂ ਬੱਸਾਂ ਇੱਥੋਂ ਚੱਲ ਬੜਨਗੀਆਂ ਤੇ ਕੈਂਪ ਬਾਕੀ 5:00 ਵਜੇ ਤੱਕ ਅਸੀਂ ਦਵਾਈ ਬੁੱਟੀ ਕਰਕੇ ਫੇਸ ਵਾਹ ਹੁਣ ਤੱਕ ਕਿੰਨੇ ਮਰੀਜ਼ ਜਿਹੜੇ ਤੁਸੀਂ ਕਰ ਚੁੱਕੇ ਹੋ ਹੁਣ ਤੱਕ ਅਪ੍ਰੋਕਸੀਮੇਟਲੀ ਜੀ ਲਾਈਏ ਜੇ ਆਪਾਂ 150 ਮਰੀਜ਼ ਤਾਂ ਸਕਿਨ ਦਾ ਦੇਖਿਆ ਜਾ ਉੱਥੇ ਕੰਡਲ 10 12 ਆਪਰੇਸ਼ਨ ਦੇ ਵੀ ਮਰੀਜ਼ ਨਿਕਲਦੇ ਨੇ ਫੇਵਰਟ ਡਾਕਟਰ ਸਾਹਿਬ ਮਤਲਬ ਜਿਵੇਂ ਚੱਲਦਾ ਵੀ ਡਾਕਟਰਾਂ ਦੇ ਵੱਲੋਂ ਮੈਡੀਕਲ ਹਸਪਤਾਲ ਹੁੰਦੇ ਨੇ ਉਹਨਾਂ ਵੱਲੋਂ ਵੀ ਇਵੇਂ ਹੁੰਦਾ ਵੀ ਨਵੇਂ ਸਾਲ ਦੇ ਵਿੱਚ ਜਿਹੜੀ ਪ੍ਰਾਣੀ ਮੈਂ ਇਨਫੈਕਸ਼ਨ ਦਵਾਈਆਂ ਆਉਂਦੀਆਂ ਦੀ ਉਹਨੂੰ ਮਨ ਕੰਨ ਦੇ ਸੰਬੰਧ ਵਿੱਚ ਜਾਨੀ ਕਿ ਕੈਂਪੂ ਵੀ ਜਿਹੜਾ ਜਾਨ ਕਰ ਦਿੱਤਾ ਨਹੀਂ ਮੈਂ ਤੁਹਾਨੂੰ ਉਹੀ ਦੱਸਣਾ ਚਾਹੁੰਦਾ ਕਿ ਉਹ ਜਿਹੜਾ ਚੀਜ਼ ਹੁੰਦੀ ਹੈ ਉਹ ਹੁੰਦੀ ਹੈ ਕਿ ਜਿਹੜਾ ਮਾਲ ਨਹੀਂ ਵਿਕਦਾ ਉਹਨੂੰ ਵੇਚਣ ਲਈ ਤੁਸੀਂ ਇੱਥੇ ਆਪਣੀ ਸ਼ੂਟ ਕਰੋ ਇੱਥੇ ਜਿੱਦੀ ਵੀ ਸਾਡੀ ਮੈਡੀਸਨ ਹੈ ਸਾਰੀ ਬ੍ਰਾਂਡਡ ਕੰਪਨੀ ਦੀ ਹੈ ਕੋਈ ਡੁਪਲੀਕੇਸ਼ਨ ਨਹੀਂ ਜਿਹਦੇ ਵਿੱਚ ਸਿਪਲਾ ਡਾਕਟਰ ਮੋਰਫਨ ਤੇ ਜਿੰਨੇ ਵੀ ਮਲਟੀਵਿਟਾਮਿਨਸ ਸਾਰੇ 2025 ਦਸੰਬਰ ਤੋਂ ਪਹਿਲਾਂ ਦੀ ਕਿਸੇ ਦੀ ਐਕਸਪਾਇਰੀ ਨਹੀਂ ਸਾਰਾ ਮਾਲ ਫਰੈਸ਼ ਹੈ ਤੇ ਪਰਚੇਜ਼ਿੰਗ ਦੇ ਨਾਲ ਆਮ ਤੌਰ ਤੇ ਕੀ ਹੁੰਦਾ ਜਿੰਨੇ ਵੀ ਮੈਡੀਕਲ ਕੈਂਪ ਲੱਗਦੇ ਉਹ ਜਿਹੜੀ ਮੈਡੀਸਨ ਹੁੰਦੀ ਹੈ ਉਹ ਸੈਂਪਲ ਹੁੰਦੇ ਆ ਇੱਥੇ ਤੁਸੀਂ ਚੈੱਕ ਕਰ ਸਕਦੇ ਹੋ ਕੈਮਰਾਮੈਨ ਨੂੰ ਕਹਾਂਗੇ ਦਿਖਾਣ ਇਹ ਸਾਰੀ ਪਰਚੇਜ਼ਿੰਗ ਹੈ ਇਹ ਮਾਲਿਕ ਸਾਹਿਬ ਦੀ ਜਿਨ੍ਹਾਂ ਦੀ ਮਹਾਰਾਜ ਨੇ ਬੜੀ ਕਿਰਪਾ ਨਾਲ ਦੀ ਜੋ ਕਿ ਉਹਨਾਂ ਦੇ ਦਿੱਲੀ ਦੇ ਵਿੱਚੋਂ ਉਹਨਾਂ ਨੇ ਸਾਨੂੰ ਇਸ ਦੇ ਲਈ ਕਾਬਲ ਸਮਝਿਆ ਫੰਡਿੰਗ ਸਾਨੂੰ ਪ੍ਰੋਵਾਈਡ ਕਰਾਈ ਤੇ ਅਸੀਂ ਆਪਣੇ ਸਹਿਯੋਗ ਨਾਲ ਪਾ ਕੇ ਉਹਨਾਂ ਤੋਂ ਬਿਨਾਂ ਵੀ ਇਹ ਕੰਮ ਦੂਰਾ ਸੀ ਕਿਉਂਕਿ ਇੱਕ ਇੱਕ ਮੈਡੀਸਨ ਹੈ ਜਿਹੜੀ ਉਹ 1.5 100 ਦੀ ਟਿਊਬ ਵੀ ਹੈ ਤੇ ਇਹਦੇ ਵਿੱਚ ਹੁਣ ਸਕਿਨ ਦੀ ਮੈਡੀਸਨ ਹੈ ਜਿਹੜੀ 1000 1000 ਰੁਪਏ ਦੀ ਟਿਊਬ ਵੀ ਹੈ ਤੇ ਸਾਰਾ ਦਾਨੀ ਸੱਜਣਾ ਦੇ ਸਹਿਯੋਗ ਨਾਲ ਸਾਡੇ ਟਰਸਟ ਦੇ ਸਹਿਯੋਗ ਨਾਲ ਚੱਲ ਰਿਹਾ ਹੈ ਤੇ ਅੱਗੇ ਵੀ ਚੱਲਦਾ ਰਹੇ ਤਾਂ ਫਿਊਚਰ ਵਿੱਚ ਜਿਹੜੀ ਤੁਹਾਡੀ ਸੱਚ ਇਹ ਕਾਂਡੀਆਂ ਹੋਰ ਅੰਤ ਫਿਊਚਰ ਵਿੱਚ ਕੋਈ ਪਿੰਡ ਫਿਊਚਰ ਦੇ ਵਿੱਚ ਅਸੀਂ ਆਪਣਾ ਇੱਕ ਹਸਪੀਟਲ ਫੁੱਲ ਸਕੇ ਜੰਮ ਤੇ ਉਹਦੇ ਵੀ ਟੀਮ ਸਾਰੀ ਇੱਥੇ ਆਈ ਹੋਈ ਹੈ ਜਿਹਦੇ ਵਿੱਚ ਕੀ ਡੈਂਟਿਸਟ ਡਾਕਟਰ ਬੰਦੇ ਆ ਫਿਜ਼ੀਓਥੈਰੇਪੀ ਹੈ ਜਿਹੜੀ ਉਹ 50 ਰੁਪਏ ਮਾਤਰਚ ਹੁੰਦੀ ਹੈ ਜਿਹੜੀ ਕਿ ਆਮ ਤੌਰ 'ਤੇ ਸ਼ਹਿਰਾਂ ਦੇ ਵਿੱਚ 2-250 ਰੁਪਏ ਚ ਹੁੰਦੀ ਹੈ ਕਦੋਂ ਤੱਕ ਉਹ ਚੱਲ ਰਿਹਾ ਜੀ ਪਿਛਲੇ 2 ਸਾਲ ਹੋ ਗਿਆ ਉਹਨੂੰ ਤੇ ਹੁਣ ਜੋ ਦੇ ਕੇ ਰਿਹਾ ਪਰ ਉਹ ਹੋਰ 10-15 ਮਹੀਨਿਆਂ ਦੇ ਵਿੱਚ ਅਗਲੇ ਸਾਲ ਤੱਕ ਅਸੀਂ ਉਹਨੂੰ ਫੁੱਲ ਫਲੇਜ ਹਸਪਤਾਲ ਦਾ ਰੂਪ ਦੇ ਦਵਾਂਗੇ ਸਾਡੇ ਨਾਲ ਖਾਸ ਗੱਲਬਾਤ ਕਰਨ ਦੇ ਲਈ ਡਾਕਟਰ ਸਾਹਿਬ ਮੌਜੂਦ ਨੇ ਡਾਕਟਰ ਸਾਹਿਬ ਨਾਲ ਗੱਲਬਾਤ ਕਰਦੇ ਹਾਂ ਇਸ ਕੋ ਡਾਕਟਰ ਸਾਹਿਬ ਡਾਕਟਰ ਸਾਹਿਬ ਇੱਥੇ ਵੀ ਮਰੀਜ਼ ਦੇਖਣ ਦੇ ਜਿਆ ਇੱਥੇ ਜੀ ਹਰ ਤਰ੍ਹਾਂ ਦੇ ਮਰੀਜ਼ ਨਿਕਲਦੇ ਆ ਜੀ ਜਿਨ੍ਹਾਂ ਨੂੰ ਜਰਨਲ ਦੇ ਵਿੱਚ ਪ੍ਰੋਬਲਮ ਹੈ ਜ਼ਿਆਦਾਤਰ ਜਿਹੜੇ ਮਰੀਜ਼ ਹੈ ਉਹਨਾਂ ਦਾ ਬਲੱਡ ਪ੍ਰੈਸ਼ਰ ਤੇ ਸ਼ੂਗਰ ਦੀ ਬਹੁਤ ਪ੍ਰੋਬਲਮ ਹੈ ਇੱਥੇ ਮੈਂ ਨੋਟਿਸ ਕਰ ਰਿਹਾ ਤੇ ਕੁਝ ਕੁ ਮਰੀਜ਼ ਜਿਹੜੇ ਵਿੱਚ ਉਹਨਾਂ ਨੂੰ ਸਕਿਨ ਦੀ ਚਮੜੀ ਦੇ ਰੋਗ ਵੀ ਹੈਗੇ ਆ ਤੇ ਇੱਥੇ ਹੁਣ ਅਸੀਂ ਉਹਨਾਂ ਨੂੰ ਕੋਸ਼ਿਸ਼ ਕਰ ਰਹੇ ਹਾਂ ਉਹਨਾਂ ਨੂੰ ਗਾਈਡ ਕਰ ਰਹੇ ਹਾਂ ਕਿ ਪ੍ਰੋਪਰਲੀ ਕਿ ਕਿਸ ਤਰ੍ਹਾਂ ਤੁਸੀਂ ਆਪਣੇ ਬੀਪੀ ਨੂੰ ਕੰਟਰੋਲ ਕਰਕੇ ਰੱਖ ਸਕਦੇ ਹੋ ਤੇ ਉਹਦੇ ਰਿਗਾਰਡਿੰਗ ਫਿਰ ਆਪਾਂ ਉਹਨਾਂ ਨੂੰ ਦਵਾਈਆਂ ਵੀ ਇੱਥੇ ਫ੍ਰੀ ਮੁਹੱਈਆ ਕਰਾ ਰਹੇ ਹਾਂ ਕਿ ਜਿਹੜਾ ਕਿ ਸਾਨੂੰ ਜਿਹੜੇ ਆ ਸਰਦਾਰ ਰਮਿੰਦਰ ਸਿੰਘ ਜੀ ਮਾਲਿਕ ਜੀ ਜਿਹੜੇ ਉਹਨਾਂ ਵੱਲੋਂ ਸਾਨੂੰ ਸਾਰਾ ਸਪான்ਸਰ ਕੀਤਾ ਗਿਆ ਪਲੱਸ ਨਾਲ ਅਖਾੜਾ ਕਮੰਡਾ ਦਾਸ ਹਮੰਤ ਪ੍ਰਤਾਪ ਦਾਸ ਜੀ ਤੇ ਪਲੱਸ ਸਾਡਾ ਆਪਣਾ ਹਸਪਤਾਲ ਹੈ ਜੀ ਕੇਆਈ ਮੈਮੋਰੀਅਲ ਚੈਰੀਟੇਬਲ ਹਸਪਤਾਲ ਜਿਹਦੇ ਵੱਲੋਂ ਇਹ ਸਾਰੀਆਂ ਚੀਜ਼ਾਂ ਅਸੀਂ ਇੱਥੇ ਪ੍ਰੋਵਾਈਡ ਕਰਾ ਰਹੇ ਹਾਂ ਤੇ ਨਾਲ ਦੇ ਨਾਲ ਜੀ ਇੱਥੇ ਖੂਨ ਦੇ ਜਿਹੜੇ ਟੈਸਟ ਵੀ ਹੈ ਉਹ ਵੀ ਫ੍ਰੀ ਆਫ ਕਾਸਟ ਕਰਾਏ ਜਾ ਰਹੇ ਆ ਤੇ ਅਸੀਂ ਕੋਸ਼ਿਸ਼ ਕਰ ਰਹੇ ਹਾਂ ਕਿ ਅਸੀਂ ਸਮਾਜ ਦੇ ਵਿੱਚ ਵੱਧ ਤੋਂ ਵੱਧ ਜਿਹੜੇ ਪੇਸ਼ੈਂਟਸ ਆਪਣੀ ਹੈਲਥ ਨੂੰ ਲੈ ਕੇ ਅਵੇਅਰ ਨਹੀਂ ਹੈਗੇ ਉਹਨਾਂ ਨੂੰ ਅਵੇਅਰ ਕੀਤਾ ਜਾਵੇ ਕਿ ਜਿਹੜੀ ਵੀ ਤਰ੍ਹਾਂ ਦੀਆਂ ਪ੍ਰੋਬਲਮਾਂ ਜਿਵੇਂ ਕਈ ਇਥੇ ਪੇਸ਼ੈਂਟ ਪਤਾ ਹੀ ਨਹੀਂ ਹੈ ਕਿ ਉਹਨਾਂ ਦਾ ਬੀਪੀ ਕਾਫੀ ਹਾਈ ਹੈਗਾ ਤੇ ਉਹਨਾਂ ਨੂੰ ਦੱਸੇ ਰਿਹਾ ਕਿ ਤੁਸੀਂ ਕਿਹੜੀਆਂ-ਕਿਹੜੀਆਂ ਚੀਜ਼ਾਂ ਜਿਹੜੀਆਂ ਮਤਲਬ ਕਿ ਆਪਣੀ ਲਾਈਫ ਸਟਾਈਲ ਦੇ ਵਿੱਚ ਚੇਂਜਸ ਕਰੋ ਪਲੱਸ ਦਵਾਈਆਂ ਜਿਹੜੀਆਂ ਜ਼ਰੂਰੀ ਆ ਉਹ ਸ਼ੁਰੂ ਕਰੋ ਤਾਂ ਕਿ ਉਹ ਆਪਣਾ ਜਿਹੜਾ ਹੈ ਕਿ ਡੇ ਟੂ ਡੇ ਰੁਟੀਨ ਹੈ ਆਪਣਾ ਪ੍ਰੋਪਰਲੀ ਮੈਨੇਜ ਕਰ ਸਕਣ। ਪੇਸ਼ੰਰ ਡਾਕਟਰ ਸਾਹਿਬ ਜਿਨ੍ਹਾਂ ਨੇ ਸਾਰੀ ਦੱਸੀ ਇਥੋਂ ਦੀ ਕੰਡੀਸ਼ਨ ਵੀ ਇੱਥੇ ਜਿਹੜੇ ਜ਼ਿਆਦੇ ਪੇਸ਼ੈਂਟ ਜਿਹੜੇ ਕਲੀਨਿਕ ਆ ਉਹ ਸਾਰੀ ਗੱਲਬਾਤ ਕੀਤੀ ਹੈ। ਸੋ ਹੋਰ ਵੀ ਸਾਡੇ ਨਾਲ ਕੁਝ ਡਾਕਟਰ ਸਾਹਿਬ ਮੌਜੂਦ ਨੇ ਉਹਨਾਂ ਨਾਲ ਵੀ ਗੱ

ਹਾਂਜੀ ਇੱਥੇ ਐਨਕਾ ਕੈਂਪ ਦੇ ਵਿੱਚ ਫ੍ਰੀ ਦਿੱਤੀਆਂ ਜਾ ਰਹੀਆਂ ਨੇ ਜਿਹੜੀਆਂ ਕਿ ਵਿਮਿੰਦਰ ਸਿੰਘ ਮੱਲਿਕ ਵੱਲੋਂ ਪੇਸਟਲ ਸਿਸਟਮ ਵੱਲੋਂ ਪ੍ਰਾਈਵੇਟ ਲਿਮਟਿਡ ਵੱਲੋਂ ਦਿੱਤੀਆਂ ਜਾ ਰਹੀਆਂ ਨੇ ਅਤੇ ਜਿਹੜੇ ਮਰੀਜ਼ ਆ ਰਹੇ ਨੇ ਜਿਨ੍ਹਾਂ ਦੇ ਕੋਲ ਦੀਆਂ ਐਨਕਾ ਦੇ ਨੰਬਰ ਨੇ ਜਿਹੜੇ ਉਹ ਉਹਨਾਂ ਨੂੰ ਬਿਲਕੁਲ ਫ੍ਰੀ ਦਿੱਤੀਆਂ ਦੱਸੋ ਵੀ ਇੱਧਰ ਤੁਸੀਂ ਲਾ ਕੈਂਪ ਵੇਖਿਆ ਦੋ ਜੀਰੋ ਗਰਾਊਂਡ ਦੇ ਫੀਲਡ 'ਤੇ ਕਿ ਕਿਹੜਾ ਨੰਬਰ ਜ਼ਿਆਦਾ ਜਿਹੜਾ ਪ੍ਰਸੇਸ਼ ਹੋ ਰਿਹਾ ਲੱਗਦਾ ਦੋ ਨੰਬਰ 9 ਨੰਬਰ 3 ਨੰਬਰ ਦੀ ਪਰਚੇਜ਼ਿੰਗ ਸਭ ਤੋਂ ਜ਼ਿਆਦਾ ਹੈ ਜਿਹੜੀਆਂ ਕਿ ਬਜ਼ੁਰਗਾਂ ਨੂੰ ਵੱਡਿਆਂ ਨੂੰ ਸਭ ਨੂੰ ਇੱਥੇ ਦੋ ਨੰਬਰ 9 ਨੰਬਰ ਸਭ ਤੋਂ ਜ਼ਿਆਦਾ ਟਪ ਜਾਂਦੇ ਨੇ ਕੇਸ ਉਹ ਕਿੰਨੇ ਕੇਸ ਸਿੱਤੇ ਨਿਕਲੇ ਨੇ ਮਤਲਬ ਜਿਹੜੇ ਮਤਲਬ ਉਹ ਜਿਹੜੇ ਤਿੰਨ ਤੋਂ ਵੀ ਉੱਪਰ ਵਾਲੇ ਨੰਬਰ ਨੇ ਉਹ 4 ਤੋਂ 5 ਕੇਸ ਨਿਕਲੇ ਨੇ ਹਜੇ ਇੱਥੇ ਨਹੀਂ ਤਾਂ 2 2 3 ਨੰਬਰ ਦੇ ਕੇਸ ਸਭ ਤੋਂ ਜ਼ਿਆਦਾ ਨੇ ਜਿਹੜੀਆਂ ਕਿ ਹਜੇ ਤੱਕ 25 25 30 30 ਐਨਕਾਂ ਜਾ ਚੁੱਕੀਆਂ ਨੇ ਪਰ ਸ਼ੇਤੋਂ ਤੱਕ ਜਦੋਂ ਕੈਂਪ ਲਗਾ ਇੰਨੇ ਜਾ ਚੁੱਕੀਆਂ ਹਾਂਜੀ ਹਾਂਜੀ ਥੈਂਕ ਯੂ ਜੀ ਧੰਨਵਾਦ ਦੇ ਨਾਲ ਡਾਕਟਰ ਸਾਹਿਬ ਮੌਜੂਦ ਨੇ ਜੋ ਇਸ ਕੈਂਪ ਦੀ ਸਾਰੀ ਦੇਖਰੇਚ ਕਰ ਰਹੇ ਨੇ ਉਹ ਡਾਕਟਰ ਸਾਹਿਬ ਨਾਲ ਗੱਲਬਾਤ ਕਰਦੇ ਹਾਂ ਕਿ ਕਿਹੜੇ ਜਿਆਦਾ ਇੱਥੇ ਜਿਹੜੇ ਕੇਸ ਆ ਸਕਦੇ ਸਾਬ ਸਭ ਤੋਂ ਜੀਓ ਗਰਾਉਂਡ ਦੇ ਵਿੱਚ ਵੇਖਿਆ ਜਿਹੜੇ ਮਰੀਜ਼ ਕਿਹੜੇ ਜਿਆਦਾ ਮਰੀਜ਼ ਨੇ ਇੱਥੇ ਜਿਆਦਾਤਰ ਸਾਰੇ ਇੱਥੇ ਚਿੱਟੇ ਮੋਤੀ ਵਾਲੇ ਜਿਆਦਾਤਰ ਠੀਕ ਹੈ ਚਿੱਟੇ ਮੋਤੀ ਵਾਲੇ ਜਿਹੜੇ ਸਾਡੇ ਕੋਲ ਸਿਲੈਕਟ ਹੋ ਰਿਹਾ ਉਹਨਾਂ ਦਾ ਸ਼ੂਗਰ ਬੀਪੀ ਹੋ ਰਿਹਾ ਵਾ ਸ਼ੂਗਰ ਬੀਪੀ ਜਿਨ੍ਹਾਂ ਦਾ ਕੰਟਰੋਲ ਚ ਸਹੀ ਆ ਉਹਨਾਂ ਨੂੰ ਅਸੀਂ ਅੱਜ ਹੀ ਲੈ ਜਾਵਾਂਗੇ ਤੇ ਇਹ ਬਾਰਡਰ ਏਰੀਆ ਜਾਂ ਖਾਣ-ਪਾਣ ਕਰਕੇ ਮਤਲਬ ਜਿਆਦਾ ਕੇਸ ਆ ਰਹੇ ਜਾਂ ਕਿਵੇਂ ਇਹ ਕਈ ਵਾਰ ਹੋ ਜਾਂਦਾ ਜੀ ਪਾਣੀਦੋ ਵੀ ਹੋ ਜਾਂਦੇ ਆ ਠੀਕ ਹੈ ਜੀ ਤੇ ਮਤਲਬ ਅਲਰਜੀ ਹੋ ਜਾਂਦੀ ਹੈ ਕਈਆਂ ਨੂੰ ਇਦਾਂ ਵੀ ਹੋ ਜਾਂਦਾ ਹੈ ਉਦੋਂ ਤੋਂ ਹੋ ਜਾਂਦੇ ਜਿਹੜੇ ਮਤਲਬ ਇਸ ਤੋਂ ਇਲਾਵਾ ਜਿਹੜੇ ਮਤਲਬ ਆਪਰੇਸ਼ਨ ਤੱਕ ਜਿਹੜੇ ਅਜ ਤੱਕ ਹੁਣ ਤੱਕ ਕਿੰਨੇ ਮਿਲ ਕੇ ਦੇ ਚੱਕੇ ਤੇ ਜਿਹੜੇ ਕਿੰਨੇ ਮਿਲੋ ਆਪਰੇਸ਼ਨਲ ਮੈਨੇਜਰ ਕਹਿੰਦੇ ਇੱਥੇ ਸਰ ਉੱਥੇ ਡੇਲੀ ਜਿਹੜੀ ਸਾਡੇ ਕੋਲ ਆ ਜਿਹੜੇ 100 ਪਲੱਸ ਆਪਰੇਸ਼ਨ ਹੋ ਰਿਹਾ ਜੀ ਠੀਕ ਹੈ ਜੀ ਸਾਡੇ ਟੋਟਲੀ ਪੂਰੇ ਪੰਜਾਬ ਚ ਕੈਂਪ ਲੱਗ ਰਹੇ ਆ ਹਾਂ ਜੀ ਇਹ ਜਿਹੜਾ ਅਜ ਤੱਕ ਕੈਂਪ ਲੱਗਾ ਵਾ ਕਿਹ ਕਿਹਨਾਂ ਵੱਲੋਂ ਜਿਹੜਾ ਸਥਾਪਿਤ ਕੀਤਾ ਗਿਆ ਇਹ ਆਪਣੇ ਅਖਾੜਾ ਮੰਡਾ ਦਾ ਸਾਜੀ ਇਹਨਾਂ ਵੱਲੋਂ ਕਰਿਆ ਗਿਆ ਇਹ ਪੂਰੇ ਪੰਜਾਬ ਦੇ ਵਿੱਚ ਲਗਾ ਰਹੇ ਨੇ ਜਾਂ ਹਾਂ ਜੀ ਹਾਂ ਜੀ ਪੂਰੇ ਪੰਜਾਬ ਚ ਲੱਗ ਰਹੇ ਆ ਜੀ ਕਿੰਨੇ ਕੈਂਪ ਜਿਹੜੇ ਹੁਣ ਤੱਕ ਤੁਸੀਂ ਜਿਹੜੇ ਕਰ ਚੁੱਕੇ ਦੇਖ ਤੁਹਾਨੂੰ ਇਹ ਸਾਡਾ ਸਰ 2300 ਪਲੱਸ ਚੱਲ ਰਿਹਾ ਜੀ ਹਾਂ ਜੀ ਮਤਲਬ ਇਹ ਵਕ ਵਕ ਟੀਮਾਂ ਜਿਹੜੀਆਂ ਹੋਰ ਚੱਲ ਰਹੇ ਹਾਂ ਜੀ ਹਾਂ ਜੀ ਹਾਂ ਜੀ ਸਰ ਹਾਂ ਜੀ ਜਿਹੜਾ ਹਰੇਕ ਮਹੀਨੇ ਜਿਹੜੇ ਕੈਂਪ ਸਾਡੇ ਪੱਕੇ ਕੈਂਪ ਆ ਉਹ ਤਾਂ ਹਰੇਕ ਮਹੀਨੇ 10 ਤਰੀਕ ਨੂੰ ਸਾਡੇ ਹਸਪੀਟਲ 'ਚ ਵੀ ਲੱਗਦਾ ਜੀ ਤੇ ਜਿਹੜੇ ਸਾਡੇ ਮੇਨ ਸਾਡੇ ਹੋਰ ਜਿੱਥੇ ਹੈਗੇ ਆ ਵਿਜ਼ਨ ਸੈਂਟਰ ਆ ਉੱਥੇ ਲੱਗਦਾ ਜੀ ਇਹ ਵੀ ਪਰ ਇੱਕ ਮਤਲਬ ਸਰਵਕਿੰਨ ਨਿਕਲਦਾ ਕਿ ਪਿੰਡਾਂ ਦੇ ਜਾਂ ਕਿਵੇਂ ਸਾਰਾ ਕਿ じゃ ਕੋਈ ਵੀ ਮਤਲਬ ਜਿਹੜਾ ਕੋਈ ਸਵਾਸੀ ਵੀ ਜਾਂ ਪਿੰਡ ਦਾ ਕੋਈ ਉਹਨਾਂ ਦੇ ਪਿੰਡ ਦੇ ਵਿੱਚ ਆਪਣੇ ਅਪ੍ਰੋਚ ਕਰਾ ਸਕਦਾ ਹਾਂ ਜੀ ਉਹਨਾਂ ਲੱਗਦਾ ਵੀ ਕੋਈ ਵੀ ਕਰਵਾ ਸਕਦਾ ਜੀ ਹਾਂਜੀ ਹਾਂਜੀ ਹੁਣ ਤੁਹਾਡਾ ਕੋਈ ਕਨੈਕਟ ਨੰਬਰ ਜਾਂ ਕੋਈ ਮੈਨੂੰ ਦੱਸ ਸਕਦਾ ਕਨੈਕਟ ਨੰਬਰ ਤੁਹਾਨੂੰ ਦੇ ਜਾਨੇ ਆ ਜੀ ਜਾਣ ਲੱਗੇ ਤੁਹਾਨੂੰ ਦੇ ਦਾਂਗੇ ਜੀ ਕੋਈ ਚੱਕਰ ਨਹੀਂ ਜੀ ਕੋਈ ਵੀ ਲਵਾ ਸਕਦਾ ਕੋਈ ਚੱਕਰ ਨਹੀਂ ਇੱਥੇ ਕਿਸ ਸਾਰਿਆਂ ਨੂੰ ਦਵਾਈ ਲਈ ਗਾਈਡ ਕਰਾਇਆ ਜਾਂਦਾ ਵਾ ਸਹੀ ਤਰੀਕੇ ਨਾਲ ਕਿਸੇ ਨਾਲ ਕੋਈ ਪੇਸ਼ ਉਸ ਤੋਂ ਬਾਅਦ ਜਿੱਦਾਂ ਇੱਥੇ ਨਿਕਲ ਜਾਂਦੇ ਮਰੀਜ਼ ਨੇ ਉਹਨਾਂ ਦਵਾਈ ਫਿਰ ਜਿਹੜੀ ਤੁਹਾਡੇ ਕੋਲ ਉੱਥੋਂ ਮਤਲਬ ਆ ਕੇ ਮੈਡੀਕਲ ਸਰ ਤੋਂ ਗੱਲ ਪ੍ਰੋਵਾਈਡ ਕਰਨੀ ਪਊਗੀ ਤੁਹਾਨੂੰ ਉਹ ਤਾਂ ਦਵਾਈ ਤੁਹਾਨੂੰ 1 ਮਹੀਨੇ ਦੀ ਦੇ ਦੇਣੀ ਆ ਜੀ ਅਸੀਂ ਠੀਕ ਆ ਉਹ ਤਾਂ ਫਿਰ ਨੋਰਮਲ ਮੈਡੀਕਲ ਤੋਂ ਮਿਲ ਹੀ ਜਾਂਦੀ ਆ ਜੀ ਬਟ ਕੋ ਜਿਹੜੀ ਲਿਖ ਕੇ ਦੋ ਬਾਹਰੋਂ ਹਾਂ ਜੀ ਹਾਂ ਜੀ ਹਾਂ ਜੀ ਮਿਲ ਹੀ ਜਾਂਦੀ ਆ ਜੀ ਇਹ ਤੁਹਾਨੂੰ ਡਾਕਟਰ ਸਾਹਿਬ ਜਿਨ੍ਹਾਂ ਨੇ ਸਾਰੀ ਗੱਲਬਾਤ ਸਾਡੇ ਨਾਲ ਸਾਂਝੀ ਕੀਤੀ ਪਹਿਲਾਂ ਤੁਹਾਡਾ ਆਪਣਾ ਲਾਪਰੀ ਸੇ ਖੁਸ਼ਗੁਰ ਕੈਮਰਾਮੈਨ ਰਾਜਵਿੰਦਰ ਸਿੰਘ ਦੇ ਨਾਲ ਦਾਸਪੁਰ ਕ